ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਉਲਟੀ ਗੰਗ ਵਹਾਇਓਨ, ਗੁਰ ਅੰਗਦ ਸਿਰ ਊਪਰ ਧਾਰਾ। ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਸਿਆਰਾ। ਬਾਣੀ ਮੁਖੋਂ ਉਚਾਰੀਐ, ਹੋਏ ਰੁਸ਼ਨਾਈ ਮਿਟੈ ਅੰਧਾਰਾ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਮੁਖ ਭਾਰ ਅਥਰ ਬਣ ਤਾਰਾ, ਗੁਰਮੁਖ ਭਾਰ ਅਥਰ ਬਨ ਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਚਰਨਾਂ ਦੇ ਅੰਦਰ ਸ਼ੁਭਾਈਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੀ ਸਤਸੰਗੀ ਜਨੋ, ਭਾਈ ਗੁਰਦਾਸ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਅਸੀਂ ਵਿਚਾਰ ਰਹੇ ਹਾਂ ਪਹਿਲੀ ਵਾਰ, ਔਰ ਇਹ ਅਠੱਤਵੀਂ ਪੌੜੀ ਦਾ ਪਾਠ ਆਪ ਨੇ ਸਰਵਣ ਕੀਤਾ ਹੈ। ਤੋ ਇਹ ਗੁਰਮੁਖੋ ਜਿਹੜੀ ਪਾਵਨ ਪੌੜੀ ਹੈ, ਅਠੱਤਵੀਂ ਪੌੜੀ, ਇਹ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਕਰਤਾਰਪੁਰ ਪਹੁੰਚਣ ਦੀ ਤੇ ਕਰਤਾਰਪੁਰ ਦੇ ਵਿੱਚ ਜੋ ਜੋ ਕੌਤਕ ਵਰਤਦੇ ਨੇ, ਕਰਤਾਰਪੁਰ ਦੀ ਡੇਲੀ ਦੀ ਮਰਿਆਦਾ ਕੀ ਹੈ, ਇਸ ਬਾਰੇ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਸਾਰਾ ਬਿਆਨ ਕੀਤਾ ਹੈ। ਤੋ ਆਓ ਆਪਾਂ ਇੱਕ ਇੱਕ ਬਚਨ ਜਿਹੜਾ ਹੈ ਭਾਈ ਗੁਰਦਾਸ ਸਾਹਿਬ ਜੀ ਹੋਰਾਂ ਦਾ, ਉਹਦੇ ਰਾਹੀਂ ਆਪਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜੀਵਨ ਨੂੰ ਸਮਝਣ ਦਾ ਯਤਨ ਕਰਦੇ ਹਾਂ।
ਫਿਰ ਬਾਬਾ ਆਇਆ ਕਰਤਾਰਪੁਰ। ਕਰਤਾਰਪੁਰ ਜਿਹੜਾ ਹੈ, ਇਹਦੇ ਬਾਰੇ ਕੁਛ ਜਿਹੜੀਆਂ ਲਿਖਤਾਂ ਨੇ ਉਹ ਇਹ ਦੱਸਦੀਆਂ ਨੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਦੂਜੀ ਉਦਾਸੀ ਨੂੰ ਸਮਾਪਤ ਕਰਨ ਤੋਂ ਬਾਅਦ ਵਸਾਇਆ। ਕੁਛ ਲਿਖਤਾਂ ਇਹ ਦੱਸਦੀਆਂ ਨੇ। ਕੁਛ ਜਿਹੜੀਆਂ ਬਹੁਤਾਂਤ ਲਿਖਤਾਂ ਨੇ ਉਹਦੇ ਵਿੱਚ ਜ਼ਿਕਰ ਆਉਂਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਦੋਂ ਆਪਣੀਆਂ ਉਦਾਸੀਆਂ ਸੰਪੂਰਨ ਕਰ ਦਿੱਤੀਆਂ ਪੰਦਰਾਂ ਸੌ ਇੱਕੀ ਦੇ ਵਿੱਚ, ਤੇ ਪੰਦਰਾਂ ਸੌ ਬਾਈ ਦੇ ਵਿੱਚ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਰਤਾਰਪੁਰਸਾਹਿਬ ਨਗਰ ਵਸਾਇਆ। ਕਰਤਾਰਪੁਰ ਵੀ ਦੋ ਨੇ ਜੀ, ਇੱਕ ਜਲੰਧਰ ਦੇ ਕੋਲ ਹੈ, ਉਹ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵਸਾਇਆ। ਇਹ ਕਰਤਾਰਪੁਰ ਰਾਵੀ ਦੇ ਕਿਨਾਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵਸਾਇਆ। ਕਰਤਾਰਪੁਰ ਤਿੰਨ ਸਿੱਖਾਂ ਦਾ ਜ਼ਿਕਰ ਆਉਂਦਾ ਹੈ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਕਰਤਾਰਪੁਰ ਵਸਾਉਣ ਦੇ ਵਿੱਚ। ਇੱਕ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵਿਚੋਲੇ ਭਾਈ ਹਿੱਤਾ ਦੇ ਪੁੱਤਰ ਭਾਈ ਅਜਿੱਤਾ ਰੰਧਾਵਾ ਜੀ। ਬਟਾਲੇ ਦੇ ਕੋਲ ਗੁਰਮੁਖੋ ਨਗਰ ਪੈਂਦਾ ਪੱਖੋ ਕੀ ਰੰਧਾਵੀ। ਅੱਛਾ, ਤੁਹਾਡੇ ਵਿੱਚੋਂ ਬਹੁਤ ਘੱਟ ਸੰਗਤਾਂ ਜਾਣਦੀਆਂ ਨੇ, ਗੁਰੂ ਨਾਨਕ ਸਾਹਿਬ ਦੇ ਸਹੁਰੇ ਸਨ ਪੱਖੋ ਕੇ ਰੰਧਾਵੇ। ਵਿਆਹ ਭਾਵੇਂ ਬਟਾਲੇ ਹੋਇਆ, ਪਰ ਬਟਾਲੇ ਭਾਈ ਮਾਤਾ ਜਿਹੜੀ ਸੁਲੱਖਣੀ ਜੀ ਸੀ ਗੁਰੂ ਨਾਨਕ ਸਾਹਿਬ ਦੇ ਮਹਿਲ, ਉਹਨਾਂ ਦੇ ਪਿਤਾ ਭਾਈ ਮੂਲ ਚੰਦ ਪਟਵਾਰੀ ਦੀ ਨੌਕਰੀ ਕਰਦੇ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਦਾ ਵਿਆਹ ਭਾਵੇਂ ਬਟਾਲੇ ਹੋਇਆ, ਪਰ ਨਗਰ ਕੀ ਸੀ ਸਹੁਰਿਆਂ ਦਾ? ਪੱਖੋ ਕੇ ਰੰਧਾਵੇ। ਤੋ ਇੱਥੋਂ ਦੇ ਰਹਿਣ ਵਾਲੇ ਸਨ ਭਾਈ ਹਿੱਤਾ ਰੰਧਾਵਾ, ਉਹਦੇ ਪੁੱਤਰ ਸੀ ਅਜਿੱਤਾ ਰੰਧਾਵਾ। ਜ਼ਿਕਰ ਅੱਗੇ ਭਾਈ ਗੁਰਦਾਸ ਸਾਹਿਬ ਕਰਦੇ ਨੇ ਅਜਿੱਤਾ ਰੰਧਾਵਾ ਦਾ ਵੀ। ਇੱਕ ਉਹਨੇ ਗੁਰੂ ਨਾਨਕ ਸਾਹਿਬ ਨੂੰ ਬਚਨ ਕੀਤਾ ਵੀ ਪਾਤਸ਼ਾਹ ਇੱਥੇ ਟਿਕ ਜਾਓ। ਦੂਸਰੇ ਸਨ ਸੇਠ ਕਰੋੜੀਆ ਮੱਲ ਤੇ ਤੀਸਰੇ ਸੀ ਭਾਈ ਦੋਧਾ ਜੀ। ਜਦੋਂ ਅਜਿੱਤਾ ਰੰਧਾਵਾ ਨੇ ਇਹ ਬਚਨ ਕੀਤਾ ਵੀ ਗੁਰੂ ਪਾਤਸ਼ਾਹ ਇਸ ਇਲਾਕੇ 'ਚ ਇੱਥੇ ਹੀ ਤੁਸੀਂ ਵਸ ਜਾਓ, ਸਾਡਾ ਮਨ ਵੀ ਲੱਗਿਆ ਰਹੇਗਾ, ਅਸੀਂ ਸਦਾ ਤੁਹਾਡੇ ਚਰਨਾਂ 'ਚ ਰਹਾਂਗੇ। ਤੇ ਫਿਰ ਰਾਵੀ ਦੇ ਪਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਇੱਕ ਦਿਨ ਜਾਂਦੇ ਨੇ ਤੇ ਰਾਵੀ ਦੇ ਪਾਰ ਜਾ ਕੇ ਫਿਰ ਸਤਿਗੁਰੂ ਪਾਤਸ਼ਾਹ ਇਹ ਸੋਹਣੀ ਜਗ੍ਹਾ ਦੇਖਦੇ ਨੇ।
ਭਾਈ ਮਰਦਾਨਾ ਜੀ ਦੇ ਪੁੱਤਰ ਸਨ ਭਾਈ ਸੁਜਾਦਾ ਜੀ, ਉਹ ਪਾਤਸ਼ਾਹ ਦੇ ਨਾਲ ਕੀਰਤਨ ਕਰਦੇ ਸੀ ਗੁਰਮੁਖੋ। ਭਾਈ ਮਰਦਾਨਾ ਜੀ ਤੋਂ ਬਾਅਦ ਦੋ ਪੁੱਤਰ ਸੀ ਨਾ ਭਾਈ ਮਰਦਾਨਾ ਜੀ ਦੇ, ਭਾਈ ਰਜਾਦਾ ਤੇ ਭਾਈ ਸੁਜਾਦਾ। ਭਾਈ ਸੁਜਾਦਾ ਕੀਰਤਨ ਕਰਦੇ ਰਹੇ ਗੁਰੂ ਬਾਬੇ ਨਾਲ ਕਰਤਾਰਪੁਰ। ਉਹਨਾਂ ਦੇ ਨਾਲ ਪਾਤਸ਼ਾਹ ਇੱਥੇ ਗਏ। ਅਜਿੱਤਾ ਰੰਧਾਵਾ ਨੇ ਪਹਿਲਾਂ ਹੀ ਬਚਨ ਕੀਤਾ ਸੀ, ਪਾਤਸ਼ਾਹ ਇੱਥੇ ਨਗਰ ਵਸਾ ਦਿਓ। ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਰਲੇ ਪਾਸੇ ਜਾਂਦੇ ਆ, ਕਈ ਦਿਨ ਆਪਣਾ ਟਿਕਾਣਾ ਕਰਦੇ ਆ। ਇਹ ਸਤਿਗੁਰਾਂ ਨੂੰ ਇਲਾਕਾ ਸੋਹਣਾ ਬਹੁਤ ਲੱਗਿਆ ਕਰਤਾਰਪੁਰ ਦਾ, ਰਾਵੀ ਦਰਿਆ ਦੇ ਕਿਨਾਰੇ ਸੀ। ਔਰ ਪਾਤਸ਼ਾਹ ਚਾਹੁੰਦੇ ਵੀ ਸਨ ਵੀ ਸਿੱਖੀ ਦਾ ਕੋਈ ਇੱਕ ਕੇਂਦਰ ਬਣਾਇਆ ਜਾਏ। ਤੋ ਇੱਥੇ ਭਾਈ ਦੋਦਾ ਗੁਰਮੁਖੋ ਦੇ ਖੇਤ ਸਨ ਜਿੱਥੇ ਕਰਤਾਰਪੁਰ ਵਸਿਆ ਹੋਣਾ। ਉਹਦੀ ਘਰਵਾਲੀ ਸੀ, ਉਹ ਰੋਜ਼ਾਨਾ ਭਾਈ ਦੋਦਾ ਖੇਤੀ ਕਰਦਾ, ਪਿੱਛੇ ਘਰਵਾਲੀ ਉਹਦੇ ਭੋਜਨ ਲੈ ਕੇ ਜਾਂਦੀ ਹੈ। ਇੱਕ ਦਿਨ ਉਹਨੇ ਦੇਖਿਆ ਰਸਤੇ ਦੇ ਵਿੱਚ ਦੋ ਸਰੀਰ ਬੈਠੇ ਆ, ਕੀਰਤਨ ਬੜਾ ਸੋਹਣਾ ਕਰਦੇ ਆ। ਉਹ ਚਲੀ ਗਈ, ਗੁਰੂ ਬਾਬੇ ਦਾ ਕੀਰਤਨ, ਉਹਨੂੰ ਸ਼ਾਂਤੀ ਮਿਲੀ ਮਨ ਨੂੰ। ਉਹ ਜਿਹੜਾ ਭੋਜਨ ਲੈ ਕੇ ਆਈ ਸੀ ਉਹ ਭਾਈ ਦੋਦੇ ਨੂੰ ਛਕਾਉਣਾ ਸੀ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਛਕਾ ਕੇ ਤੇ ਵਾਪਸ ਘਰ ਗਈ। ਫੇਰ ਜਾ ਕੇ ਭੋਜਨ ਦੁਬਾਰਾ ਤਿਆਰ ਕਰਕੇ ਤੇ ਫਿਰ ਜਦੋਂ ਦੋਦੇ ਦੇ ਕੋਲੇ ਪਹੁੰਚੀ ਤੇ ਉਹ ਕਹਿੰਦਾ ਲੇਟ ਅੱਜ ਕਿਵੇਂ ਦੇਰ ਹੋ ਗਈ? ਉਹ ਕਹਿੰਦੀ ਵੀ ਫਕੀਰ ਬੈਠੇ ਸੀ ਕੋਈ ਰਸਤੇ ਦੇ ਵਿੱਚ, ਮੈਂ ਉਹਨਾਂ ਦੇ ਕੋਲੇ ਬਹਿ ਗਈ, ਉਹ ਬੜੀ ਸੋਹਣੀ ਰੱਬ ਦੀ ਕੀਰਤੀ ਗਾ ਰਹੇ ਸੀ, ਭੋਜਨ ਉਹਨਾਂ ਨੇ ਛਕ ਲਿਆ, ਫਿਰ ਦੁਬਾਰਾ ਘਰੋਂ ਬਣਾ ਕੇ ਲਿਆਈ। ਹੁਣ ਗੁਰਮੁਖੋ ਭਾਈ ਦੁੱਧ ਦੀ ਜਿਹੜੀ ਘਰ ਵਾਲੀ ਸੀ ਉਹਨੇ ਦੋ ਥਾਵਾਂ ਤੇ ਭੋਜਨ ਸ਼ੁਰੂ ਕਰ ਦਿੱਤਾ ਬਣਾਉਣਾ। ਦੋ ਥਾਵਾਂ ਤੇ ਭੋਜਨ ਬਣਾਉਂਦੀ ਹੈ। ਜਾਂਦਿਆਂ ਹੋਇਆਂ ਗੁਰੂ ਪਾਤਸ਼ਾਹ ਨੂੰ ਭੋਜਨ ਉਹ ਉੱਥੇ ਰੱਖ ਜਾਂਦੀ ਸੀ, ਆਪਣੇ ਪਤੀ ਕੋਲੇ ਜਾਂਦੀ ਸੀ, ਖੇਤਾਂ ਚੋਂ ਕੰਮ ਕਰਦਾ, ਉਹਨੂੰ ਭੋਜਨ ਛਕਾ ਕੇ ਵਾਪਸ ਆਉਂਦੀ ਹੈ ਤੇ ਗੁਰੂ ਬਾਬੇ ਦਾ ਕੀਰਤਨ ਵੀ ਸੁਣਦੀ ਹੈ ਤੇ ਭੋਜਨ ਛਕਾ ਕੇ ਬਰਤਨ ਵੀ ਵਾਪਸ ਲਿਆਉਂਦੀ ਹੈ। ਕਿਸੇ ਨੇ ਇੱਕ ਦਿਨ ਚੁਗਲੀ ਕਰਤੀ ਵੀ ਤੇਰੀ ਘਰ ਵਾਲੀ ਉੱਥੇ ਡੇਰੇ ਰਸਤੇ 'ਚ ਸਾਧ ਬੈਠੇ ਉਹਨਾਂ ਕੋਲੇ ਬੈਠਦੀ ਆ ਜਾ ਕੇ। ਚੁਗਲੀ ਕੀਤੀ ਏਦਾਂ ਵੀ ਰਸਤੇ 'ਚ ਉੱਥੇ ਦੋ ਸਾਧੂ ਬੈਠੇ ਆ, ਤੇਰੀ ਘਰ ਵਾਲੀ ਜਾ ਕੇ ਉਹਨਾਂ ਕੋਲੇ ਬੈਠਦੀ ਆ। ਉਹ ਪਿੱਛੇ ਪਿੱਛੇ ਆਇਆ ਤੇ ਗੁਰਮੁਖ ਉਸ ਦਿਨ ਦੁੱਧ ਲੈ ਕੇ ਆਈ ਸੀ। ਗੁਰੂ ਬਾਬੇ ਨੇ ਉਹ ਪਿੱਛੇ ਲੁੱਕ ਕੇ ਬਹਿ ਗਿਆ ਵੀ ਕਰਦੇ ਕੀ ਹੈ।
ਬਾਬਾ ਕੀ ਬਚਨ ਕਰਦਾ ਮੈਂ ਵੀ ਸੁਣਾ। ਤੋ ਪਿੱਛੇ ਲੁੱਕ ਕੇ ਝਾੜੀਆਂ 'ਚ ਬਹਿ ਗਿਆ। ਤੋ ਘਰ ਵਾਲੀ ਬਰਤਨ ਲੈ ਕੇ ਆਈ ਸੀ, ਉਹਨੇ ਦੋ ਬਰਤਨਾਂ 'ਚ ਦੁੱਧ ਪਾਇਆ ਬਾਬੇ ਲਈ। ਗੁਰੂ ਬਾਬੇ ਨੇ ਕਿਹਾ, ਭਾਈ ਦੋ ਨਹੀਂ ਤਿੰਨ ਆ। ਉਹਨੇ ਕਿਹਾ, ਸਤਿਗੁਰੂ ਤੁਸੀਂ ਤਾਂ ਦੋ ਹੀ ਹੋ। ਪਾਤਸ਼ਾਹ ਕਹਿੰਦੇ ਦੋ ਤਾਂ ਅਸੀਂ ਆ, ਇੱਕ ਲੁਕਿਆ ਖੜਾ ਝਾੜੀਆਂ ਦੇ ਪਿੱਛੇ, ਜਾ ਉਹਨੂੰ ਵੀ ਬੁਲਾ ਲਿਆ, ਬੁਲਾ ਲਿਆ, ਬਿਠਾ ਲਿਆ ਕੋਲ। ਉਹਨੇ ਵੀ ਗੁਰੂ ਬਾਬੇ ਨੇ ਕੀਰਤਨ ਕੀਤਾ, ਹੱਸਣਾ ਖਾਣਾ ਪੀਣਾ ਹੱਸਣਾ ਗਾਉਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਇੱਕ ਇਹ ਸ਼ਬਦ ਗਾਇਆ ਬਾਬੇ ਨੇ। ਫਿਰ ਰੋਜ਼ਾਨਾ ਹੀ ਕਰਮ ਬਣ ਗਿਆ ਗੁਰਮੁਖੋ। ਹੁਣ ਕੱਲੀ ਘਰ ਵਾਲੀ ਨਹੀਂ ਆਉਂਦੀ, ਭਾਈ ਦੋਧਾ ਵੀ ਨਾਲ ਆਉਂਦਾ ਹੈ, ਕੀਰਤਨ ਸੁਣਦਾ ਬਾਬੇ ਦਾ। ਉਹਨੇ ਵੀ ਕਿਹਾ, ਬਾਬਾ ਇੱਥੇ ਹੀ ਰਹਿ ਤੂੰ, ਇੱਥੇ ਹੀ ਰਹਿ। ਉਹਨੇ ਗੁਰਮੁਖੋ ਬੇਨਤੀ ਕੀਤੀ, ਗੁਰੂ ਹੁਣ ਦੋਵਾਂ ਨੇ ਬੇਨਤੀ ਕੀਤੀ, ਇੱਕ ਚੌਧਰੀ ਅਜਿੱਤਾ ਰੰਧਾਵਾ ਨੇ, ਦੂਜੇ ਭਾਈ ਦੋਧੇ ਨੇ, ਤੇ ਗੁਰੂ ਬਾਬੇ ਨੇ ਫੈਸਲਾ ਕਰ ਲਿਆ ਵੀ ਨਗਰ ਬਣਾਵਾਂਗੇ। ਤੀਜਾ ਸੀ ਇੱਥੋਂ ਇਸ ਇਲਾਕੇ ਦਾ ਚੌਧਰੀ ਸੇਠ ਕਰੋੜੀਆ, ਕਰੋੜੀ ਮੱਲ ਵੀ ਕਹਿੰਦੇ ਆ। ਇਹਨੇ ਬੜੀ ਵਿਰੋਧਤਾ ਕੀਤੀ ਸ਼ੁਰੂਆਤ ਵਿੱਚ ਬਾਬੇ ਦੀ। ਘੋੜੇ ਤੇ ਚੜ੍ਹ ਕੇ ਪਿੰਡਾਂ 'ਚ ਜਾਂਦਾ ਵੀ ਰਿਹਾ ਗੁਰਮੁਖੋ ਵੇਦਾ ਵੀ ਇਹ ਨਾਨਕ ਆ ਨਾ ਜਿਹੜਾ, ਇਹ ਤਾਂ ਹਿੰਦੂ ਮੁਸਲਮਾਨਾਂ ਦੇ ਵਿਰੋਧ ਵਿੱਚ ਬੋਲਦਾ ਹੈ, ਨਾ ਇਹ ਹਿੰਦੂ ਗ੍ਰੰਥਾਂ ਨੂੰ ਮੰਨਦਾ ਹੈ, ਨਾ ਇਹ ਮੁਸਲਮਾਨਾਂ ਨੂੰ ਮੰਨਦਾ ਹੈ, ਇਹ ਤੇ ਦੋਨਾਂ ਦੀ ਵਿਰੋਧਤਾ ਕਰਦਾ, ਇੱਥੇ ਨਾ ਵਸਾਓ, ਲੜਾਈਆਂ ਕਰਾਏਗਾ। ਇੱਦਾਂ ਉਹਨੇ ਪ੍ਰਚਾਰ ਕੀਤਾ ਪਿੰਡਾਂ 'ਚ ਜਾ ਜਾ ਕੇ ਵੀ ਇੱਥੋਂ ਤੋਰੋ ਇਹਨੂੰ। ਕਹਿਣ ਲੱਗੇ ਇੱਕ ਦਿਨ ਘੋੜੇ ਤੇ ਜਾਂਦਾ ਸੀ ਤੇ ਘੋੜਾ ਤਰਪ ਗਿਆ ਤੇ ਡਿੱਗ ਪਿਆ ਗੁਰਮੁਖੋ, ਇਹਦੀ ਲੱਤ ਟੁੱਟੀ। ਘਰੇ ਬੈਠਾ ਕਿਸੇ ਨੇ ਜਾ ਕੇ ਕਿਹਾ, ਰੱਬ ਦੇ ਫਕੀਰਾਂ ਦੀ ਜਾਤ ਰੱਬ ਵਰਗੀ ਹੁੰਦੀ ਹੈ, ਗੁਰੂ ਨਾਨਕ ਸਾਹਿਬ ਨਿਰੰਕਾਰ ਰੂਪ ਨੇ, ਤੂੰ ਉਹਨਾਂ ਦੀ ਨਿੰਦਿਆ ਕਰਦਾ, ਤੈਨੂੰ ਸਜ਼ਾ ਮਿਲੀ ਹੈ। ਉਹਨੂੰ ਵੀ ਲੱਗਿਆ, ਬਾਬੇ ਦੇ ਚਰਨਾਂ ਵਿੱਚ ਆਇਆ, ਦਰਸ਼ਨ ਕੀਤੇ, ਸਾਰੇ ਭਰਮ ਮਿਟ ਗਏ ਵੀ ਮੈਂ ਕਿੰਨਾ ਵੱਡਾ ਗੁਨਾਹਗਾਰ ਹਾਂ। ਇਹ ਇਹਨੂੰ ਹਿੰਦੂਆਂ ਨੂੰ ਵੀ ਪਿਆਰ ਕਰਦਾ, ਇਹ ਮੁਸਲਮਾਨਾਂ ਨੂੰ ਵੀ ਪਿਆਰ ਕਰਦਾ, ਤੇ ਮੈਂ ਕੀ ਮਨ 'ਚ ਸੋਚੀ ਬੈਠਾ। ਉਹਨੇ ਵੀ ਗੁਰਮੁਖੋ ਫਿਰ ਹੌਲੀ ਹੌਲੀ ਸੰਗਤ ਕੀਤੀ, ਉਹਨੇ ਵੀ ਬੇਨਤੀ ਕੀਤੀ ਵੀ ਬਾਬਾ ਇੱਥੇ ਹੀ ਰਹਿ। ਫਿਰ ਗੁਰੂ ਬਾਬੇ ਨੇ ਪੰਦਰਾਂ ਸੌ ਬਾਈ ਈਸਵੀ ਦੇ ਵਿੱਚ ਗੁਰਮੁਖੋ ਕਰਤਾਰਪੁਰ ਨਗਰ ਵਸਾਇਆ।
ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਦਾਸੀਆਂ ਸਮਾਪਤ ਕਰਦੇ ਨੇ ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਫਿਰ ਬਾਬਾ ਆਇਆ ਕਰਤਾਰਪੁਰ। ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀਆਂ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਆ ਗਈ, ਭਾਵ ਕਰਤਾਰਪੁਰ ਵਸਾ ਦਿੱਤਾ। ਭੇਖ ਉਦਾਸੀ ਸਗਲ ਉਤਾਰਾ। ਜਿਹੜਾ ਬਾਬੇ ਜੀ ਗੁਰੂ ਨਾਨਕ, ਭੇਖ ਉਦਾਸੀ ਦਾ ਅਰਥ ਹੈ ਭੇਖੀਆਂ ਵਾਲਾ ਪਹਿਰਾਵਾ। ਜਿਹੜਾ ਭੇਖ ਸੀ ਬਾਬੇ ਦਾ, ਭੇਖ ਦਾ ਕੀ ਅਰਥ ਹੁੰਦਾ? ਪਹਿਰਾਵਾ। ਉਦਾਸੀਆਂ ਵਾਲਾ ਜੋ ਪਹਿਰਾਵਾ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿੱਥੇ ਜਾਂਦੇ ਸਨ ਗੁਰਮੁਖੋ, ਉੱਥੇ ਧਰਮੀ ਥਾਵਾਂ ਤੇ, ਧਾਰਮਿਕ ਥਾਵਾਂ ਤੇ ਜਾਣਾ ਹੁੰਦਾ ਸੀ। ਇਸ ਕਰਕੇ ਸਤਿਗੁਰੂ ਪਹਿਰਾਵਾ ਉੱਦਾਂ ਦਾ ਹੀ ਪਾਉਂਦੇ ਸੀ। ਹਿੰਦੂ ਤੀਰਥਾਂ ਵੱਲ ਗਏ, ਬਾਬੇ ਨੇ ਉੱਦਾਂ ਦਾ ਪਹਿਰਾਵਾ ਪਾਇਆ। ਦੂਜੀ ਉਦਾਸੀ ਸੁਮੇਰ ਪਰਬਤ ਵਾਲੇ ਪਾਸੇ ਕੀਤੀ, ਪਹਾੜ ਸੀ, ਪਰਬਤ ਸੀ, ਉੱਦਾਂ ਦਾ ਪਹਿਰਾਵਾ ਪਾਇਆ। ਮੁਸਲਮਾਨਾਂ ਤੀਰਥਾਂ, ਮੁਸਲਮਾਨਾਂ ਦੇ ਦੇਸ਼ਾਂ ਵਿੱਚ ਗਏ, ਬਾਬੇ ਨੇ ਉੱਥੇ ਉੱਦਾਂ ਦਾ ਪਹਿਰਾਵਾ ਪਾਇਆ। ਹੁਣ ਗੁਰੂ ਨਾਨਕ ਸਾਹਿਬ ਆਪਣੇ ਨਗਰ ਦੇ ਵਿੱਚ ਆਪਣੀ ਵਸਾਈ ਧਰਤੀ ਤੇ ਬੈਠੇ ਹੈ। ਹੁਣ ਕੋਈ ਲੋੜ ਨਹੀਂ ਹੈ ਉਦਾਸੀਆਂ ਵਾਲੇ ਪਹਿਰਾਵੇ ਦੀ, ਮੁਸਲਮਾਨਾਂ ਵਾਲੇ ਪਹਿਰਾਵੇ ਦੀ। ਹੁਣ ਤਾਂ ਘਰ 'ਚ ਬੈਠੇ ਨੇ ਨਾ ਆਪਣੇ। ਫਿਰ ਬਾਬੇ ਨੇ ਉਹ ਸਾਰੇ ਪਹਿਰਾਵੇ ਛੱਡ ਦਿੱਤੇ। ਉਤਾਰੇ ਦਾ ਕੀ ਅਰਥ ਹੈ? ਉਤਾਰ ਦਿੱਤੇ, ਛੱਡ ਦਿੱਤੇ। ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ। ਹੁਣ ਬਾਬੇ ਨੇ ਸੰਸਾਰੀ ਲੋਕਾਂ ਵਾਲੀ, ਭਾਵ ਕਿ ਆਮ ਲੋਕਾਂ ਵਾਲੇ ਕੱਪੜੇ ਪਹਿਨ ਲਏ, ਆਮ ਲੋਕਾਂ ਵਾਲੇ। ਔਰ ਹੋਣਾ ਚਾਹੀਦਾ ਗੁਰਮੁਖ। ਦੇਖੋ ਇਹ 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 ਨਾ ਇੱਦਾਂ ਮੈਂ ਸੌਖੇ ਜਿਹੇ ਅਰਥ ਕਰਕੇ ਅੱਗੇ ਲੰਘ ਜਾਂਗਾ, ਇਹ ਮੈਨੂੰ ਨਹੀਂ ਗੱਲ ਸਹੀ ਲੱਗਦੀ, ਇਹਦੇ ਅਰਥ ਸਮਝੀਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਧਰਮ ਦਾ ਪ੍ਰਚਾਰ ਕਰਦੇ ਆ, ਉਦੋਂ ਧਰਮ ਦੇ ਪਹਿਰਾਵੇ ਨੂੰ ਪਹਿਨ ਲੈਂਦੇ ਆ। ਜਦੋਂ ਆਮ ਲੋਕਾਂ 'ਚ ਬੈਠਦੇ ਆ, ਫਿਰ ਆਮ ਸੰਸਾਰੀ ਲੋਕਾਂ ਵਰਗੇ ਕੱਪੜੇ ਪਹਿਨ ਲੈਂਦੇ ਆ। ਪਹਿਨ ਸੰਸਾਰੀ, ਜਿਵੇਂ ਆਮ ਸੰਸਾਰੀ ਲੋਕ ਪਹਿਨਦੇ ਸੀ, ਉਹਦਾ ਕਾਰਨ ਸੀ। ਅੱਜ ਵੀ ਕਈ ਵਾਰ ਐਸਾ ਹੁੰਦਾ ਹੈ ਕਿ ਬੰਦਾ ਧਰਮੀ ਹੋਵੇ ਭਾਵੇਂ ਨਾ ਹੋਵੇ, ਧਰਮੀਆਂ ਦੇ ਕੱਪੜੇ ਪਹਿਨ ਕੇ ਲੋਕਾਂ ਨੂੰ ਠੱਗਦਾ ਫਿਰਦਾ ਹੈ। ਇੱਦਾਂ ਹੁੰਦਾ ਜੀ ਬਹੁਤ ਥਾਵਾਂ ਤੇ। ਆ ਕਈ ਵਾਰ ਸਾਡੇ ਆ ਨਿਹੰਗ ਸਿੰਘਾਂ ਦਾ ਪਹਿਰਾਵਾ ਪਾ ਕੇ ਕਿੰਨੇ ਲੋਕ ਨਿਹੰਗ ਸਿੰਘਾਂ ਦੇ ਨਾਮਾਂ ਨੂੰ ਬਦਨਾਮ ਕਰਕੇ ਇੱਥੇ ਮੰਗੀ ਜਾਂਦੇ ਆ ਲੋਕਾਂ ਕੋਲ, ਇੱਥੇ ਬੈਠੇ ਹੁੰਦੇ ਆ ਕਈ ਵਾਰ ਵੀ ਨਿਹੰਗ ਸਿੰਘ ਤਾਂ ਗੁਰੂ ਪਾਤਸ਼ਾਹ ਨੇ ਦਾਤੇ ਬਣਾਏ ਸੀ, ਇਹ ਇੱਕ ਉਹ ਪਹਿਰਾਵਾ ਪਾਇਆ ਹੁੰਦਾ ਉਹਨਾਂ ਦਾ। ਬਾਬੇ ਨੇ ਕਿਹਾ ਨਹੀਂ, ਜਿੱਦਾਂ ਦਾ ਕੰਮ ਹੈ ਭਾਈ ਉਦਾਂ ਦਾ ਪਹਿਰਾਵਾ ਪਾਓ। ਪਹਿਰਾਵਾ ਤੁਹਾਡੇ ਕੰਮ ਨੂੰ ਪ੍ਰਗਟ ਕਰਦਾ ਹੋਵੇ। ਜੇ ਸੰਸਾਰ ਵਿੱਚ ਘਰ ਵਿੱਚ ਬੈਠੇ ਹੋ ਤੇ ਫਿਰ ਸੰਸਾਰੀ ਪਾ ਲਓ। ਇੱਦਾਂ ਕਈ ਕਈ ਵਾਰ ਨਾ ਹੁਣ ਵੀ ਇੱਦਾਂ ਹੁੰਦਾ, ਮੰਨ ਲਓ ਵੀ ਕੋਈ ਕੀਰਤਨ ਕਰਨ ਵਾਲਾ ਹੈ ਨਾ, ਉਹਦਾ ਉਹਦਾ ਧਰਮ ਦਾ ਧਾਰਮਿਕ ਪਹਿਰਾਵਾ ਤੇ ਕੁੜਤਾ ਪਜਾਮਾ ਉਹਦੀ ਡਰੈਸ ਹੈ, ਤੇ ਜਿੱਦੇ ਕਿਤੇ ਕੀਰਤਨ ਕਰਨ ਵਾਲਾ ਜਾਂ ਗ੍ਰੰਥੀ ਸਿੰਘ ਕੋਈ ਪੈਂਟ ਸ਼ਰਟ ਪਾ ਲੇ, ਗਿਆਨੀ ਜੀ ਅੱਜ ਤਾਂ ਬਦਲੇ ਬਦਲੇ ਫਿਰਦੇ ਹੋ। ਇੱਦਾਂ ਹੀ ਅੱਜ ਤਾਂ ਪਹਿਚਾਣ 'ਚ ਹੀ ਨਹੀਂ ਆਉਂਦੇ। ਅੱਛਾ, ਬਾਬੇ ਨਾਨਕ ਨੂੰ ਵੀ ਕਹਿੰਦੇ ਹੋਣਗੇ ਇੱਦਾਂ, ਜਿਨ੍ਹਾਂ ਨੇ ਸਿੱਧ ਪਹਿਲਾਂ ਬਾਬੇ ਨੂੰ ਪਹਾੜਾਂ ਤੇ ਮਿਲੇ ਤੇ ਜਦੋਂ ਉਹ ਕਰਤਾਰਪੁਰ ਆਉਂਦੇ ਹੋਣਗੇ ਉਹ ਵੀ ਕਹਿੰਦੇ ਹੋਣਗੇ ਬਾਬਾ ਬਦਲਿਆ ਬਦਲਿਆ ਹੀ ਲੱਗਦਾ। ਇਹ ਪਰ ਇੱਦਾਂ ਸੰਸਾਰ ਵਿੱਚ ਰਹਿਣਾ ਹੈ, ਜਿੱਦਾਂ ਦਾ ਸੰਸਾਰ ਗੁਰਮੁਖੋ ਉੱਦਾਂ ਦਾ ਬਾਬਾ ਬਣ ਕੇ ਰਿਹਾ। ਬਾਬਾ ਕੋਈ ਵਿਸ਼ੇਸ਼ ਨਹੀਂ ਬਣ ਕੇ ਰਿਹਾ ਇੱਦਾਂ ਵੀ ਹੁਣ ਮੈਂ ਇੱਦਾਂ ਦੇ ਕੱਪੜੇ ਰੱਖਾਂਗਾ ਕਿਉਂਕਿ ਮੈਂ ਵਿਸ਼ੇਸ਼ ਹੈ। ਨਹੀਂ, ਬਾਬੇ ਨੇ ਕਿਹਾ ਸੰਸਾਰੀ ਹਾਂ, ਸੰਸਾਰੀਆਂ ਵਾਲੇ ਕੱਪੜੇ ਪਹਿਨ ਲੈਂਦੇ ਆ। ਤੋ ਪਹਿਨ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਮੰਜੀ ਸਥਾਪਿਤ ਕੀਤੀ ਫਿਰ ਬਾਬੇ ਨੇ। ਮੰਜੀ ਦਾ ਕੀ ਅਰਥ ਹੈ? ਇਦਾਂ ਗੱਦੀ ਲਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਉੱਚੇ ਥਾਂ ਤੇ ਬੈਠਦੇ ਆ ਔਰ ਫਿਰ ਸੰਗਤਾਂ ਨੇ ਜਿਹੜੀਆਂ ਉਹ ਧਰਤੀ ਦੇ ਉੱਤੇ ਇਦਾਂ ਆ ਕੇ ਪਾਤਸ਼ਾਹ ਨੇ ਧਰਮ ਅਰਥ ਕੀ ਬਣਿਆ, ਮੰਜੀ ਸਥਾਪਿਤ ਕੀਤੀ। ਪਾਤਸ਼ਾਹ ਨੇ ਇੱਥੇ ਧਰਮ ਦੇ ਪ੍ਰਚਾਰ ਦਾ ਕੇਂਦਰ ਸਥਾਪਿਤ ਕੀਤਾ। ਮੰਜੀ ਬੈਠ ਕੀਆ ਅਵਤਾਰਾ। ਫਿਰ ਕਰਤਾਰਪੁਰ ਗੁਰੂ ਨਾਨਕ ਸਾਹਿਬ ਨੇ ਵਿਸ਼ੇਸ਼ ਵੱਖਰਾ ਕੀ ਕੀਤਾ? ਤੇ ਅਗਲੀ ਪੰਕਤੀ ਕਹਿੰਦੀ ਹੈ ਉਲਟੀ ਗੰਗ ਵਹਾਇਓ ਨਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਲਟ ਗੰਗਾ ਨੂੰ ਉਲਟੀ ਵਹਾ ਦਿੱਤਾ। ਅਰਥ ਇਹਦਾ ਹੀ ਬਣੇਗਾ ਜੀ। ਕਰਤਾਰਪੁਰਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੰਗਾ ਉਲਟੀ ਚਲਾ ਦਿੱਤੀ। ਉਲਟੀ ਦਾ ਕੀ ਅਰਥ ਹੈ? ਜਿੱਦਾਂ ਪਹਿਲਾਂ ਹਜ਼ਾਰਾਂ ਸਾਲਾਂ ਤੋਂ ਚੱਲਦੀ ਸੀ ਉਦੋਂ ਉਲਟ ਚਲਾ ਦਿੱਤਾ। ਅਰਥ ਕੀ ਬਣਿਆ? ਜਿਹੜੀਆਂ ਰੀਤੀਆਂ ਹਜ਼ਾਰਾਂ ਸਾਲਾਂ ਤੋਂ ਚੱਲਦੀਆਂ ਸਨ ਬਾਬੇ ਨੇ ਉਸ ਤੋਂ ਉਲਟ ਰੀਤੀਆਂ ਚਲਾ ਦਿੱਤੀਆਂ। ਇਹਨੂੰ ਕਹਿੰਦੇ ਨੇ ਉਲਟੀ ਗੰਗਾ ਵਹਾਉਣੀ। ਕੀ ਚਲਾਈ ਉਲਟੀ ਗੰਗਾ? ਕੀ ਵਹਾਈ ਹੈ? ਗੁਰ ਅੰਗਦ ਸਿਰ ਉੱਪਰ ਧਾਰਾ। ਆ ਗੰਗਾ ਉਲਟੀ ਵਹਾਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਰਤਾਰਪੁਰਸਾਹਿਬ ਦੀ ਧਰਤੀ ਦੇ ਉੱਤੇ ਉਲਟੀ ਗੰਗਾ ਵਹਾਉਣ ਦਾ ਅਰਥ ਹੈ ਆਪਣੇ ਸੇਵਕ ਗੁਰੂ ਅੰਗਦ ਅੰਗਦ ਨੂੰ ਗੁਰੂ ਅੰਗਦ ਬਣਾ ਕੇ ਆਪਣਾ ਸਿਰ ਆਪਣੇ ਚੇਲੇ ਦੇ ਪੈਰਾਂ 'ਚ ਰੱਖ ਦਿੱਤਾ।
ਅਕਸਰ ਹਜ਼ਾਰਾਂ ਸਾਲਾਂ ਤੋਂ ਕੀ ਚੱਲਦਾ ਸੀ? ਗੁਰੂ ਗੁਰੂ ਹੀ ਰਹਿ ਜਾਂਦਾ ਸੀ, ਚੇਲਾ ਚੇਲਾ ਹੀ ਰਹਿ ਜਾਂਦਾ ਸੀ। ਗੁਰੂ ਇਦਾਂ ਹੀ ਸੀ ਹਜ਼ਾਰਾਂ। ਚੇਲਾ ਸਦਾ ਚੇਲਾ ਹੀ ਰਹੇਗਾ, ਗੁਰੂ ਸਦਾ ਗੁਰੂ ਹੀ ਰਹੇਗਾ। ਇਹ ਇਹ ਹਜ਼ਾਰਾਂ ਸਾਲਾਂ ਤੋਂ ਗੰਗਾ ਇਦਾਂ ਹੀ ਵਹਿ ਰਹੀ ਸੀ। ਪਰ ਬਾਬੇ ਨੇ ਹੁਣ ਉਲਟੀ ਚਲਾ ਦਿੱਤੀ। ਚੇਲੇ ਨੂੰ ਆਪ ਤਖਤ ਤੇ ਬਿਠਾ ਕੇ ਕਰਤਾਰਪੁਰ ਗੁਰੂ ਬਣਾ ਦਿੱਤਾ ਤੇ ਆਪ ਗੁਰੂ ਨਾਨਕ ਸਾਹਿਬ ਚੇਲਾ ਬਣ ਕੇ ਉਹਦੇ ਪੈਰਾਂ 'ਚ ਬਹਿ ਗਏ। ਗੱਦੀਆਂ ਦੋ ਨਹੀਂ ਬਣਾਈਆਂ ਬਾਬੇ ਨੇ, ਇਹ ਧਿਆਨ ਰੱਖੋ ਜੀ। ਭਾਵੇਂ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰੂ ਸਨ, ਪਰ ਬਾਬੇ ਨੇ ਗੱਦੀਆਂ ਨਹੀਂ ਦੋ ਬਣਾਈਆਂ। ਜਦੋਂ ਭਾਈ ਲਹਿਣੇ ਨੂੰ ਤਖਤ ਤੇ ਬਿਠਾ ਦਿੱਤਾ, ਗੁਰੂ ਬਾਬਾ ਧਰਤੀ ਤੇ ਬੈਠਦਾ ਰਿਹਾ। ਇਹ ਸੀ ਉਲਟੀ ਗੰਗ ਵਹਾਇਨ ਗੁਰ ਅੰਗਦ ਸਿਰ ਉੱਪਰ ਧਾਰਾ। ਹੁਣ ਜਿਹੜਾ ਅਗਲਾ ਬਚਨ ਆ ਨਾ, ਉਹਨੂੰ ਕਰੜਾ ਜਿਹਾ ਹਿਰਦਾ ਕਰਕੇ ਸਮਝਿਓ ਜੀ। ਪੁੱਤਰੀ ਕੌਲ ਨਾ ਪਾਲਿਆ। ਕੌਲ ਦਾ ਕੀ ਅਰਥ ਹੁੰਦਾ? ਬਚਨ। ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ ਕਰਤਾਰਪੁਰ ਗੁਰੂ ਨਾਨਕ ਸਾਹਿਬ ਦੇ ਬਚਨ ਦੀ ਪਾਲਣਾ ਨਹੀਂ ਕੀਤੀ। ਪੁੱਤਰੀ ਕੌਲ ਨਾ ਪਾਲਿਆ। ਪੁੱਛਿਆ ਕਿਉਂ ਨਹੀਂ ਪਾਲਿਆ ਪੁੱਤਰਾਂ ਨੇ ਕੌਲ? ਮਨ ਖੋਟੇ ਆਕੀ ਨਸਿਆਰਾ, ਕਿਉਂਕਿ ਉਹਨਾਂ ਦੇ ਮਨ ਖੋਟ ਸੀ। ਗੁਰਮੁਖੋ, ਇਹ ਮੈਂ ਮੇਰੀ ਕੋਈ ਭਾਵਨਾ ਅਰਥ ਗਲਤ ਕਰਨ ਦੀ ਨਹੀਂ ਹੈ। ਗੁਰੂ ਕੇ ਪੁੱਤਰ ਨੇ ਬਹੁਤ ਵੱਡੀ ਕਈ ਜਨਮਾਂ ਦੀ ਭਗਤੀ ਹੋਵੇਗੀ, ਗੁਰੂ ਨਾਨਕ ਸਾਹਿਬ ਦੇ ਘਰੇ ਉਹਨਾਂ ਦਾ ਜਨਮ ਹੋਇਆ। ਪਰ ਇਹ ਗੱਲ ਚੇਤਾ ਰੱਖੋ, ਜੋ ਬਾਣੀ ਨੇ ਕਿਹਾ, ਬਾਣੀ ਨੇ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੂੰ ਖੋਟੇ ਮਨ ਵਾਲਾ ਕਿਹਾ। ਚਲੋ ਇਹ ਤਾਂ ਆਪਾਂ ਕਹਾਂਗੇ ਭਾਈ ਗੁਰਦਾਸ ਸਾਹਿਬ ਦੇ ਬਚਨ ਹੈ। ਭਾਈ ਸੱਤਾ ਜੀ, ਭਾਈ ਬਲਵੰਡ ਜੀ ਦੀ ਰਾਮਕਲੀ ਕੀ ਵਾਰ ਪੜ੍ਹੋ। ਤੁਸੀਂ ਸਹਿਜ ਪਾਠ ਕਰਨ ਵਾਲੇ ਬੈਠੇ ਹੋ, ਤੁਹਾਨੂੰ ਸਭ ਨੂੰ ਪਤਾ ਹੈ ਜਿਹੜੇ ਕਰਦੇ ਨੇ। ਭਾਈ ਸੱਤਾ, ਭਾਈ ਬਲਵੰਡ ਵੀ ਜਦੋਂ ਗੱਲ ਕਰਦੇ ਨੇ, ਉਹ ਇਹੀ ਬਚਨ ਕਰਦੇ ਨੇ, ਮਨ ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰੱਟੀਐ, ਦਿਲ ਖੋਟੇ ਆਕੀ ਫਿਰਨ, ਬਨ ਭਾਰ ਉਚਾਇਨ ਛੱਟੀਐ। ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਨੇ। ਤੁਹਾਡੇ ਕੋਲੇ ਮੋਬਾਈਲ ਸਾਰਿਆਂ ਕੋਲੇ ਆ, ਅਰਥ ਵੇਖੋ ਜੀ। ਅੱਜ ਨਵੀਂ ਸਾਜ਼ਿਸ਼ ਹੋ ਰਹੀ ਸਿੱਖਾਂ ਦੇ ਨਾਲ।
ਜਿਨ੍ਹਾਂ ਪੁੱਤਰਾਂ ਨੂੰ ਗੁਰਬਾਣੀ ਨੇ ਖੋਟੇ ਲਿਖਿਆ, ਮਨ ਆਕੀ ਲਿਖਿਆ, ਉਹਨਾਂ ਨੂੰ ਬਹੁਤ ਵੱਡੇ ਬਣਾ ਕੇ ਸਿੱਖਾਂ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਆ ਥਾਂ ਥਾਂ ਇਸ ਵਾਰ ਤੇ ਬਹੁਤ ਹੋਇਆ। ਤੁਹਾਡੀ ਹਰਿਆਣੇ ਚ ਮੰਡੀ 'ਚ ਬੈਠਾ ਬਾਬਾ ਇੱਕ ਇਦਾਂ ਹੀ ਹੈ। ਮੈਂ ਮੇਰਾ ਕੋਈ ਕਹਿਣਗੇ ਜੀ ਗੁਰੂ ਕੇ ਪੁੱਤਰ ਨੇ, ਵੀ ਗੁਰੂ ਕਾ ਪੁੱਤਰ ਤੇ ਬਾਬਾ ਦਾਤੂ ਵੀ ਹੈ, ਫਿਰ ਕਰ ਲਓ ਉਹਦੀ ਵੀ ਪੂਜਾ। ਗੁਰੂ ਕਾ ਪੁੱਤਰ ਬਾਬਾ ਪ੍ਰਿਥੀ ਚੰਦ ਵੀ ਹੈ, ਕਰ ਲਓ ਉਹਦੀ ਪੂਜਾ। ਗੁਰੂ ਕਾ ਪੁੱਤਰ ਤੇ ਰਾਮ ਰਾਏ ਵੀ ਹੈ, ਕਰੋ ਫਿਰ ਉਹਦੀ ਪੂਜਾ। ਉਹ ਵੀ ਤਾਂ ਗੁਰੂ ਕੇ ਪੁੱਤਰ ਹੀ ਨੇ। ਗੱਲ ਕੱਲੇ ਗੁਰੂ ਕੇ ਪੁੱਤਰ ਹੋਣ ਨਾਲ ਤੇ ਬਣਦੀ ਨਹੀਂ, ਗੱਲ ਬਣਦੀ ਹੈ ਹੁਕਮ ਮੰਨੈ ਹੋਵੇ ਪ੍ਰਵਾਨ। ਗੱਲ ਇੱਥੇ ਬਣਦੀ ਹੈ। ਤੁਸੀਂ ਬਾਣੀ ਪੜ੍ਹਨ ਵਾਲੇ, ਮੇਰੇ ਤੇ ਬਿਲਕੁਲ ਨਾ ਭਰੋਸਾ ਕਰੋ, ਬਾਣੀ ਨੂੰ ਮੰਨੋ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਜਦੋਂ ਪੁੱਛੀਏ ਨਾ, ਗੁਰੂ ਨਾਨਕ ਸਾਹਿਬ ਦੇ ਪੁੱਤਰ ਤੇ ਪੋਤਰੇ ਕੌਣ ਨੇ? ਗੁਰੂ ਨਾਨਕ ਸਾਹਿਬ ਦੇ ਪੁੱਤਰ ਤੇ ਪੁੱਤ, ਇੱਕ ਤਾਂ ਦੁਨਿਆਵੀ ਰਿਸ਼ਤਾ ਹੈ, ਇੱਕ ਰਿਸ਼ਤਾ ਬਾਣੀ ਦਾ, ਧਰਮ ਦਾ ਰਿਸ਼ਤਾ ਹੈ। ਤੇ ਧਰਮ ਦੇ ਰਿਸ਼ਤੇ ਦੇ ਵਿੱਚ ਸੋ ਟਿੱਕਾ ਸੋ ਬਹਿਣ ਸੋਈ ਪ੍ਰਵਾਨ, ਪਿਓ ਦਾਦੇ ਜਵੇਹਾ ਪੋਤਰਾ ਪ੍ਰਵਾਨ। ਪੜੋ ਜੀ ਇਸ ਪੰਕਤੀ ਦੇ ਅਰਥ। ਜਿਉ ਜਿਹਾ ਪਿਓ ਹੈ ਉਹੋ ਜਿਹਾ ਪੁੱਤਰ ਹੈ, ਪੋਤਰਾ ਵੀ ਉਦਾਂ ਦਾ ਹੀ ਹੈ। ਪਿਓ ਦਾਦੇ ਜਵੇਹਾ, ਜਵੇਹਾ ਕੀ ਹੁੰਦਾ? ਜਿਹਾ, ਜਿਉ ਜਿਹਾ ਪਿਓ ਜਿਉ ਜਿਹਾ ਪੁੱਤ, ਉਹੋ ਜਿਹਾ ਹੀ ਹੈ ਪੋਤਰਾ ਵੀ। ਕੌਣ? ਬਾਬੇ ਲਹਿਣੇ ਨੂੰ ਗੁਰੂ ਅੰਗਦ ਸਾਹਿਬ ਨੂੰ ਨਾਨਕ ਦਾ ਪੁੱਤਰ ਕਿਹਾ ਤੇ ਗੁਰੂ ਅੰਗਦ ਸਾਹਿਬ ਨੂੰ ਪੋਤਰਾ ਕਿਹਾ। ਇਹ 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 ਬਾਣੀ ਬਾਣੀ ਦਾ ਰਿਸ਼ਤਾ ਇਦਾਂ ਦਾ ਹੈ। ਦੁਨਿਆਵੀ ਰਿਸ਼ਤੇ ਦੇ ਵਿੱਚ ਬਾਬਾ ਸ਼੍ਰੀ ਚੰਦ ਲਖਮੀ ਦਾਸ ਗੁਰੂ ਨਾਨਕ ਸਾਹਿਬ ਦੇ ਪੁੱਤਰ ਨੇ, ਪਰ ਧਰਮ ਦੇ ਰਿਸ਼ਤੇ ਦੇ ਵਿੱਚ, ਅਧਿਆਤਮਿਕ ਦੇ ਰਿਸ਼ਤੇ ਦੇ ਵਿੱਚ ਗੁਰੂ ਅੰਗਦ ਸਾਹਿਬ ਪੁੱਤਰ ਤੇ ਗੁਰੂ ਅਮਰਦਾਸ ਸਾਹਿਬ ਪੁੱਤਰ ਨੇ। ਬਾਣੀ ਕਹਿੰਦੀ ਹੈ ਜੀ, ਦਿਲ ਖੋਟੇ ਆਕੀ ਫਿਰਨ। ਆਕੀ ਦਾ ਕੀ ਅਰਥ ਹੁੰਦਾ? ਅੱਕੇ ਫਿਰਦੇ ਨੇ, ਬਾਗੀ ਹੋਏ ਫਿਰਦੇ ਨੇ ਆਪਣੇ ਪਿਤਾ ਦੇ ਬਚਨਾਂ ਤੋਂ ਗੁਰੂ ਕੇ ਪੁੱਤਰ। ਹੁਣ ਜਿਹਨੂੰ ਬਾਣੀ ਖੋਟੇ ਕਹਿੰਦੀ ਹੈ, ਸਾਡੇ ਸਾਨੂੰ ਕਹੇ ਸਿੱਖੋ ਤੁਸੀਂ ਪੂਜਾ ਕਰਿਆ ਕਰੋ ਉਹਦੀ। ਠੀਕ ਹੈ, ਇਹ ਇਹ ਗੱਲ 'ਚ ਕੋਈ ਦੋ ਰਾਵਾਂ ਨਹੀਂ, ਮੈਂ ਐਵੇਂ ਗੱਲ ਵਿਗਾੜ ਕੇ ਬਣਾਵਾਂ। ਗੁਰੂ ਨਾਨਕ ਸਾਹਿਬ ਦੇ ਪੁੱਤਰ ਬਾਬਾ ਸ਼੍ਰੀ ਚੰਦ ਨਹੀਂ, ਬੜੀ ਤਕੜੀ ਸਮਾਧੀ ਹੈ ਉਹਨਾਂ ਦੀ, ਬੜੇ ਵੱਡੇ ਜੋਗੀ ਨੇ। ਪਰ ਜੋਗੀਆਂ ਵਿੱਚ ਮਾਨਤਾ ਹੈ, ਸਿੱਖਾਂ 'ਚ ਨਹੀਂ ਮਾਨਤਾ। ਸਿੱਖ ਧਰਮ ਦੀ ਜਿਹੜੀ ਮਾਨਤਾ ਉਹ ਤਾਂ ਗ੍ਰਸਤ ਹੋਣ ਦੀ ਹੈ।
ਤੁਸੀਂ ਤੁਸੀਂ ਆਪੇ ਸੋਚ ਕੇ ਦੇਖੋ, ਬਾਬਾ ਸ਼੍ਰੀ ਚੰਦ ਦੇ ਜੀਵਨ ਤੋਂ ਕੀ ਸਿੱਖਿਆ ਮਿਲਦੀ ਹੈ ਸਾਨੂੰ? ਵੀ ਜਿਸ ਪਿਤਾ ਨੂੰ ਪਰਮਾਤਮਾ ਕਰਕੇ ਸੰਸਾਰ ਮੰਨਦਾ ਹੈ, ਉਸ ਪਿਤਾ ਪਿਤਾ ਤੋਂ ਪਰੇ ਭੱਜ ਜਾਈਏ, ਇਹ ਸਿੱਖਿਆ ਮਿਲੇਗੀ ਨਾ। ਗ੍ਰਸਤ ਨੂੰ ਤਿਆਗ ਕੇ, ਘਰ ਪਰਿਵਾਰ ਨੂੰ ਛੱਡ ਕੇ ਜੰਗਲਾਂ ਨੂੰ ਚਲੇ ਜਾਈਏ। ਮੈਂ ਮੈਂ ਇੱਕ ਇੱਕ ਵਾਰ ਅੱਠ ਦਸ ਸਾਲਾਂ ਦੀ ਗੱਲ ਆ, ਉਦੋਂ ਮੈਂ ਦੁੱਖ ਨਿਵਾਰਨ ਸਾਹਿਬ ਹੁੰਦਾ ਸੀ। ਉਹ ਪੰਜਾਬ 'ਚ ਕਿਸੇ ਬਾਬੇ ਨੇ ਇੱਦਾਂ ਫੋਨ ਕੀਤਾ, ਗਿਆਨੀ ਜੀ ਸਮਾਗਮ ਕਰਾ ਰਹੇ ਹਾਂ, ਤੁਸੀਂ ਆਓ ਜੀ। ਮੈਂ ਕਿਹਾ ਜੀ ਕਾਹਦਾ? ਕਹਿਣ ਲੱਗੇ ਜੀ ਬਾਬਾ ਸ਼੍ਰੀ ਚੰਦ ਦਾ ਮਨਾ ਰਹੇ ਹਾਂ ਦਿਹਾੜਾ। ਮੈਂ ਕਿਹਾ ਵੀ ਮੈਂ ਨਹੀਂ ਆ ਸਕਦਾ। ਕਹਿੰਦੇ ਜੀ ਭੇਟਾ ਦੱਸ ਦਿਓ। ਮੈਂ ਕਿਹਾ ਭੇਟਾ ਦੀ ਗੱਲ ਹੀ ਨਹੀਂ ਕੋਈ, ਜਿਸ ਨੂੰ ਗੁਰੂ ਬਾਣੀ ਖੋਟੇ ਕਹਿ ਰਹੀ ਹੈ ਮੈਂ ਕਿਵੇਂ ਸਿਫਤਾਂ ਕਰਾਂਗਾ? ਤੁਸੀਂ ਭਾਈ ਕਿਸੇ ਹੋਰ ਨੂੰ ਬੁਲਾ ਲਓ, ਠੀਕ ਹੈ ਨਾ ਗੱਲ। ਉਹਨਾਂ ਕਿਹਾ ਜੀ ਇੱਦਾਂ ਗੁਰੂ ਸਾਹਿਬ ਦੇ ਪੁੱਤਰ ਨੇ। ਮੈਂ ਕਿਹਾ ਵੀ ਤੁਸੀਂ ਸ਼੍ਰੀ ਚੰਦ ਦਾ ਖਾਂਦੇ ਹੋ, ਮੈਂ ਗੁਰੂ ਨਾਨਕ ਸਾਹਿਬ ਦਾ ਖਾਨਾ ਹੈ, ਮੈਂ ਸਿਫਤ ਗੁਰੂ ਨਾਨਕ ਸਾਹਿਬ ਦੀ ਕਰਾਂਗਾ। ਮੈਂ ਬਾਣੀ ਦਾ ਖਾਨਾ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦਾ ਖਾਨਾ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸਿਫਤ ਕਰਾਂਗਾ। ਤੁਹਾਡੇ ਸਾਹਮਣੇ ਆ ਬਚਨ, ਪੁੱਤਰੀ ਕੌਲ ਨਾ ਪਾਲਿਆ। ਪੁੱਤਰਾਂ ਨੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਕਰਤਾਰਪੁਰ ਨਹੀਂ ਪਾਲਿਆ, ਨਹੀਂ ਪਾਲਣਾ ਕੀਤੀ। ਮਨ ਖੋਟੇ, ਕਿਉਂਕਿ ਮਨ ਵਿੱਚ ਖੋਟ ਸੀ। ਖੋਟ ਕੀ ਸੀ? ਵੀ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਹੈ, ਅਸੀਂ ਮਾਲਕ ਹਾਂ। ਆਕੀ ਨਸਿਆਰਾ, ਅੱਕ ਕੇ ਨੱਸੇ ਫਿਰਦੇ ਹਨ ਆਸੇ ਪਾਸੇ। ਬਾਣੀ ਮੁਖੋਂ ਉਚਾਰੀਐ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਰਤਾਰਪੁਰ ਬਾਣੀ ਮੁਖੋਂ ਉਚਾਰੀਐ, ਬਾਣੀ ਨੂੰ ਉਚਾਰਦੇ ਨੇ ਮੁਖ ਦੇ ਵਿੱਚੋਂ। ਹੋਏ ਰੁਸ਼ਨਾਈ ਮਿਟੈ ਅੰਧਾਰਾ, ਜਿਸ ਦੇ ਨਾਲ ਵਿਕਾਰਾਂ ਦਾ, ਪਾਪਾਂ ਦਾ, ਕਲਯੁਗ ਦਾ ਹਨੇਰਾ ਮਿਟਦਾ ਤੇ ਚਾਰੇ ਪਾਸੇ ਰੋਸ਼ਨੀ ਹੁੰਦੀ ਹੈ ਗਿਆਨ ਦੀ। ਗਿਆਨ ਗੋਸ਼ਟ ਚਰਚਾ ਸਦਾ। ਕਰਤਾਰਪੁਰਸਾਹਿਬ ਦੀ ਧਰਤੀ ਸਦਾ ਹੀ ਕਦੇ ਕੋਈ ਜੋਗੀ ਆ ਜਾਂਦਾ, ਸਿੱਧ ਆ ਜਾਂਦਾ, ਪੰਡਤ ਆਉਂਦਾ, ਵਿਦਵਾਨ ਆਉਂਦਾ, ਸਦਾ ਹੀ ਗਿਆਨ ਦੀ ਚਰਚਾ ਚੱਲਦੀ ਰਹਿੰਦੀ ਹੈ। ਗਿਆਨ ਗੋਸ਼ਟ ਚਰਚਾ ਸਦਾ। ਅਨਹਦ ਸ਼ਬਦ, ਅਨਹਦ ਦਾ ਕੀ ਅਰਥ ਹੈ? ਨਾ ਮਿਟਣ ਵਾਲਾ ਗੁਰੂ ਕਾ ਸ਼ਬਦ। ਉਠੇ ਧੁਨਕਾਰਾ, ਗੁਰੂ ਕੇ ਸ਼ਬਦ, ਗੁਰੂ ਕੀ ਬਾਣੀ ਦੀ ਧੁਨਕਾਰ ਸਦਾ ਹੀ ਉੱਠਦੀ ਹੈ। ਸੋ ਦਰ ਆਰਤੀ ਗਾਵੀਐ, ਸ਼ਾਮ ਦੇ ਸਮੇਂ ਆ ਨਿਤਨੇਮ ਹੈ ਕਰਤਾਰਪੁਰ ਸਿੱਖਾਂ ਦਾ।
ਸ਼ਾਮ ਦੇ ਵੇਲੇ ਸੋਦਰ ਦਾ ਸ਼ਬਦ ਪੜ੍ਹਿਆ ਜਾਂਦਾ ਹੈ ਤੇ ਆਰਤੀ ਦੇ ਸ਼ਬਦ ਗਾਇਨ ਕੀਤੇ ਜਾਂਦੇ ਹਨ। ਅੰਮ੍ਰਿਤ ਵੇਲੇ ਜਾਪ ਉਚਾਰਾ, ਤੇ ਅੰਮ੍ਰਿਤ ਵੇਲੇ ਜਾਪ ਦਾ ਅਰਥ ਹੈ ਜਪਜੀ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ। ਅਰਥ ਕੀ ਬਣਿਆ? ਇਹ ਸਿੱਖਾਂ ਦਾ ਨਿਤਨੇਮ ਸੀ ਉਸ ਸਮੇਂ ਦਾ। ਸੋਦਰ ਦਾ ਸ਼ਬਦ, ਆਰਤੀ ਦਾ ਸ਼ਬਦ, ਜਿਹਨੂੰ ਅਸੀਂ ਹੁਣ ਸੋਲਾਂ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਦੇ ਬਚਨ ਕਹਿੰਦੇ, ਗੁਰਮੁਖ ਦੇ ਤਿੰਨ ਸ਼ਬਦ ਨੇ ਗੁਰੂ ਨਾਨਕ ਸਾਹਿਬ ਦੇ, ਉਹ ਪੜ੍ਹੇ ਜਾਂਦੇ ਸਨ ਸ਼ਾਮ ਦੇ ਵੇਲੇ। ਔਰ ਸਵੇਰ ਅੰਮ੍ਰਿਤ ਵੇਲੇ ਜਾਪ ਉਚਾਰਾ, ਅੰਮ੍ਰਿਤ ਵੇਲੇ ਜਾਪ ਭਾਵ ਜਪਜੀ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਸੀ। ਗੁਰਮੁਖ ਭਾਰ ਅਥਰਬਨ ਤਾਰਾ। ਹਿੰਦੂ ਧਰਮ ਦੇ ਵਿੱਚ ਕਲਯੁਗ ਦੇ ਵਿੱਚ ਵੇਦ ਅਥਰਬਨ ਸੀ। ਅਥਰਬਨ ਨੂੰ ਲੋਕ ਮੰਨਦੇ ਸਨ। ਅਥਰਵ ਵੇਦ ਹੈ ਇੱਕ ਚਾਰਾਂ ਵੇਦਾਂ ਦੇ ਵਿੱਚੋਂ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੰਸਾਰ ਵਿੱਚ ਆਏ, ਗੁਰਮੁਖਾਂ ਦੇ ਉੱਪਰੋਂ ਜਿਨ੍ਹਾਂ ਨੇ ਗੁਰੂ ਨੂੰ ਆਪਣਾ ਮੁਖੀ ਮੰਨ ਲਿਆ, ਜਿਹੜੇ ਗੁਰੂ ਦੇ ਸਿੱਖ ਬਣ ਗਏ, ਉਹਨਾਂ ਦੇ ਸਿਰਾਂ ਦੇ ਉੱਪਰੋਂ ਇਹ ਅਥਰਵ ਵੇਦ ਦਾ ਭਾਰ ਉਤਾਰ ਦਿੱਤਾ, ਨਾਮ ਦੀਆਂ ਦਾਤਾਂ ਦੇ ਦਿੱਤੀਆਂ। ਗੁਰਮੁਖ ਭਾਰ ਅਥਰਬਨ ਤਾਰਾ, ਤਾਰਾ ਦਾ ਅਰਥ ਹੈ ਉਤਾਰ ਦਿੱਤਾ, ਭਾਵ ਕਿ ਹੋਰ ਗ੍ਰੰਥਾਂ ਦਾ ਭਾਰ ਉਤਾਰ ਦਿੱਤਾ ਤੇ ਗੁਰੂ ਨਾਨਕ ਸਾਹਿਬ ਨੇ ਗੁਰਮੁਖਾਂ ਨੂੰ ਨਾਮ ਦੀਆਂ ਦਾਤਾਂ ਵੰਡੀਆਂ, ਕਿਉਂਕਿ ਕਲਯੁਗ ਦੇ ਵਿੱਚ ਗੁਰਮੁਖੋ ਨਾਮ ਦੀ ਹੀ ਮਹਿਮਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।